ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਾਡੇ YouTube channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਆਸ ਕਰਦੇ ਹਾਂ ਸਾਰਿਆਂ ਨੂੰ ਬਿਲਕੁਲ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਚੰਦ ਸਾਹਿਬ, ਜੋ ਕਿ ਸੁਰ ਸਿੰਘ ਦੇ ਵਿੱਚ ਸਥਿਤ ਆ। ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ, ਤੇ ਆਪਾਂ ਤੁਹਾਨੂੰ ਅੱਜ ਇਸ ਗੁਰਦੁਆਰੇ ਦਰਸ਼ਨ ਕਰਾਵਾਂਗੇ। ਨਾਲ ਆਪਾਂ ਧੂਣਾ ਸਾਹਿਬ ਦੇ ਦਰਸ਼ਨ ਕਰਾਂਗੇ, ਨਾਲੇ ਆਪਾਂ ਤਪ ਸਥਾਨ ਦੇ ਦਰਸ਼ਨ ਕਰਾਂਗੇ, ਤੇ ਵੀਡੀਓ ਸਾਡੀ ਨਾਲ ਜ਼ਰੂਰ ਬਣੇ ਰਹੋ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਇਹ ਗੁਰਦੁਆਰਾ ਜੀ guru nanak dev ji ਦੇ ਸੁਪੁੱਤਰ ਸ਼੍ਰੀ ਚੰਦ ਜੀ ਦਾ ਆ, ਜੋ ਕਿ ਬਹੁਤ ਹੀ ਮਹਾਨ ਤਪਸਵੀ ਹੋਏ ਨੇ।
ਆ ਜਾਓ।
ਅੱਜ ਆਪਾਂ ਉਸ ਮਹਾਨ ਤਪਸਵੀ ਦੇ ਦਰਬਾਰ ਦੇ ਦਰਸ਼ਨ ਕਰਨ ਆਏ ਆ, ਨਾਲੇ ਤੁਹਾਨੂੰ ਵੀ ਕਰਵਾਉਣੇ ਆ। ਹੁਣ ਆਪਾਂ ਇੱਥੋਂ ਦਰਬਾਰ ਦੇ ਦਰਸ਼ਨ ਕਰਾਂਗੇ। ਇਹ ਗੁਰਦੁਆਰਾ ਬਿਲਕੁਲ ਹੀ ਅੰਮ੍ਰਿਤਸਰ ਰੋਡ 'ਤੇ ਬਣਿਆ ਹੋਇਆ ਵਾ। ਤੁਸੀਂ ਜਦੋਂ ਵੀ ਕਿਤੇ ਇੱਧਰੋਂ ਜਾਂਦੇ ਦਰਸ਼ਨ ਕਰ ਸਕਦੇ ਜੇ। ਅਤੇ ਇਸ ਤੋਂ ਬਾਅਦ ਆਪਾਂ ਦਰਬਾਰ ਦੇ ਦਰਸ਼ਨ ਕਰ ਲਿਆ, ਹੁਣ ਆਪਾਂ ਤੁਹਾਨੂੰ ਧੂਣਾ ਸਾਹਿਬ ਅਤੇ ਤਪ ਸਥਾਨ ਦੇ ਦਰਸ਼ਨ ਕਰਾਵਾਂਗੇ। ਧੂਣਾ ਸਾਹਿਬ ਦਾ ਇਤਿਹਾਸ ਇਹ ਆ ਵੀ ਧੂਣਾ ਸਾਹਿਬ ਦਾ ਵਰ ਜਿਹੜਾ ਸੀ ਬਾਬਾ ਜੀ ਨੂੰ guru nanak dev ji ਵੱਲੋਂ ਮਿਲਿਆ ਸੀ, ਜਿਸ ਜਿਸ ਸਥਾਨ 'ਤੇ ਸ਼੍ਰੀ ਚੰਦ ਜੀ ਦਾ ਧੂਣਾ ਬਾਲਿਆ ਜਾਵੇਗਾ, ਉਸ ਸਥਾਨ 'ਤੇ ਹਰੇਕ ਹੀ ਸ਼ੈ ਵਿੱਚ ਕਰਾਮਾਤ ਦੇਖਣ ਨੂੰ ਮਿਲੂਗੀ। ਹੁਣ ਆਪਾਂ ਤੁਹਾਨੂੰ ਪਹਿਲਾਂ ਤਪ ਸਥਾਨ ਦੇ ਦਰਸ਼ਨ ਕਰਵਾਉਣੇ ਆ। ਆਹ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ ਤੁਸੀਂ ਦੇਖ ਸਕਦੇ ਜੇ। ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ। ਤਪ ਸਥਾਨ ਦੇ ਦਰਸ਼ਨ ਕਰਕੇ ਹੁਣ ਆਪਾਂ ਤੁਹਾਨੂੰ ਧੂਣਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ। ਧੂਣਾ ਸਾਹਿਬ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ।
ਲਓ ਜੀ, ਹੁਣ ਆਪਾਂ ਧੂਣਾ ਸਾਹਿਬ ਦੇ ਵੀ ਦਰਸ਼ਨ ਕਰ ਲਏ ਆ। ਇੱਧਰ ਬੀਬੀਆਂ ਸੇਵਾ ਕਰ ਰਹੀਆਂ ਨੇ ਪ੍ਰਸ਼ਾਦਿਆਂ ਦੀਆਂ, ਗੱਫੇ ਪਾਣੀ ਦੀਆਂ। ਹੁਣ ਆਪਾਂ ਤੁਹਾਨੂੰ ਸਰੋਵਰ ਤੇ ਲੈ ਕੇ ਚੱਲਦੇ ਹਾਂ। ਲਓ ਜੀ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।